ਦੇਖੋ ਪਹਿਨਾਂ ਤੇ ਮੈਂ ਗੁਰੂ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਆਇਆ ਜੋ ਇੰਨਾ ਵੱਡਾ ਮਾਣ ਮੈਨੂੰ ਮਿਲਿਆ ਗੁਰੂ ਹਰਕ੍ਰਿਸ਼ਨ ਪਾਸ਼ਾ ਜੀ ਅੱਜ ਤੇ ਬੰਗਲਾ ਸਾਹਿਬ ਤੇ ਗੁਰੂ ਸਾਹਿਬ ਦਾ ਧੰਨਵਾਦ ਕੀਤਾ ਗੁਰੂ ਸਾਹਿਬ ਆਪ ਨੇ ਜਿਹੜੀ ਸੇਵਾ ਚੁਲੀ ਪਾਈ ਇਹਨੂੰ ਕਰਨ ਦੀ ਸ਼ਮਤਾ ਔਰ ਤਾਕਤ ਵੀ ਆਪ ਹੀ ਦਿਓ ਅੱਜ ਦਿੱਲੀ ਦੀ ਪਹਿਲੀ ਕੈਬਨਿਟ ਨੇ ਦੋ ਇਤਿਹਾਸਿਕ ਫੈਸਲੇ ਕੀਤੇ ਪਹਿਲਾ ਦਿੱਲੀ ਦੇ ਅੰਦਰ ਮੁਫਤ ਇਲਾਜ ਹੋ ਸਕੇ ਇਹਦੇ ਵਾਸਤੇ 10 ਲੱਖ ਰੁਪਏ ਤੱਕ ਦੇ ਇਲਾਜ ਦਾ ਜੋ ਸਾਡਾ ਇਲੈਕਸ਼ਨ ਮੈਨੀਫੈਸਟੋ ਦਾ ਵਾਅਦਾ ਸੀ ਉਸਨੂੰ ਪੂਰਾ ਕੀਤਾ ਹੈ ਔਰ ਆਸ਼ੀਮਾਨ ਭਾਰਤ ਜਿਹੜਾ ਹੈ ਉਹ ਟਾਪ-ਅਪ ਨਾਲ 5 ਲੱਖ ਦਿੱਲੀ ਦੀ ਕੇਂਦਰ ਦੀ ਸਰਕਾਰ ਤੋਂ ਔਰ 5 ਲੱਖ ਦਿੱਲੀ ਸਰਕਾਰ ਆਪਣਾ ਦੇਗੀ 10 ਲੱਖ ਤੱਕ ਦਾ ਮੁਫਤ ਇਲਾਜ ਹੋਏਗਾ ਦਿੱਲੀ ਅੰਦਰ ਨਾਲ ਹੀ ਇੱਕ ਕੈਗ ਰਿਪੋਰਟ ਜਿਹੜੀ ਦਬਾ ਰੱਖੀ ਸੀ ਹੁਣ ਤੱਕ ਕਿਉਂ ਦਬਾ ਰੱਖੀ ਸੀ 2022 ਤੋਂ ਕੇਜਰੀਵਾਲ ਜੀ ਅਗਰ ਇਮਾਨਦਾਰ ਸੀ ਤੀ ਸਾਹਮਣੇ ਕਿਉਂ ਨਹੀਂ ਲਿਆ ਰਹੀ ਸੀ ਕਿਉਂਕਿ ਉਹਦੇ ਅੰਦਰ ਬਹੁਤ ਸਾਰੇ ਘੁਟਾਲੇ ਸਮਝ ਆਏਗੇ ਅੱਜ ਜਦੋਂ ਇਹ ਦੇਖੀ ਤੇ ਉਹਦੇ ਚ ਇਹ ਗੱਲ ਸਮਝ ਆ ਰਹੀ ਆ ਕਿ ਜੋ ਪਰਫਾਰਮੈਂਸ ਪੇਡ ਕੈਗ ਰਿਪੋਰਟ ਆ ਉਹ ਇੱਕ ਸ਼ਰਾਬ ਸਪਲਾਈ ਨੂੰ ਲੈ ਕੇ ਵੀ ਚੈਲੰਜ ਆਉਦੇ ਅੰਦਰ ਔਰ ਇਸ ਕਰਕੇ ਸ਼ਾਇਦ ਉਹ ਦਬਾ ਕੇ ਬੈਠੇ ਸੀਗੇ ਹੁਣ ਜਦੋਂ ਪਾਤਲ ਤੇ ਆਉਗੀ ਸਭ ਦੇ ਸਾਹਮਣੇ ਦਾ ਨੰਗਾ ਸੱਚ ਆਏਗਾ ਅਰਵਿੰਦ ਕੇਜਰੀਵਾਲ ਜੀ ਨੇ ਜੋ ਲੁੱਟ ਖਸੁੱਟ ਕੀਤੀ ਆ ਉਹ 14 ਕੈਗ ਰਿਪੋਰਟ ਦੀਆਂ ਰਿਪੋਰਟਾਂ ਚੋਂ ਵੀ ਬਹੁਤ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਨਿਕਲਣਗੀਆਂ ਜਮਨਾ ਦਾ ਮੁੱਦਾ ਵੀ ਚੱਕਿਆ ਜਾ ਰਿਹਾ ਜੀ ਜਮਨਾ ਜੀ ਸਾਫ਼ ਹੋਣੀ ਬਹੁਤ ਜ਼ਰੂਰੀ ਹੈ ਅਸੀਂ ਗਏ ਵੀ ਸੀ ਅੱਜ ਉੱਥੇ ਜਾ ਕੇ ਵੀ ਪੂਜਾ ਅਰਚਨਾ ਕੀਤੀ ਸੀ ਜੀ ਔਰ ਇੱਕ ਬਹੁਤ ਵੱਡਾ ਚੈਲੰਜ ਆ ਜਿਸ ਤਰੀਕੇ ਜਮਨਾ ਨੂੰ ਗੰਦਾ ਕਰ ਦਿੱਤਾ ਗਿਆ ਲੇਕਿਨ ਸਾਨੂੰ ਵਿਸ਼ਵਾਸ ਆ ਕਿ ਅਸੀਂ ਇਹਦੇ ਅੰਦਰ ਵੀ ਕਾਮਯਾਬ ਹੋਵਾਂਗੇ ਠੀਕ ਹੈ